ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Gleam and Grace Fashion Hub Rampura Phul ਤੋਂ ਅੱਜ ਤੁਹਾਡੇ ਲਈ ਗਰਮੀਆਂ ਲਈ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਤੁਹਾਨੂੰ ਕੁੜਤੀ, ਸ਼ਾਰਟ ਟੌਪ ਤੇ ਕੋਡ ਸੈੱਟ ਮਿਲਣਗੇ। ਜਿੱਦਾਂ ਕਿ ਪਹਿਲਾ ਕਨਸੈਪਟ ਸਾਡਾ ਹੈਗਾ ਗਾ ਮਸਲੀਨ ਮਸਲੀਨ ਕਾਟਨ ਦੇ ਉੱਪਰ, ਜਿਹਦੇ ਵਿੱਚ ਕਿ ਲਖਨਵੀ ਵਰਕ ਹੋਇਆ ਹੋਇਆ। ਬੜੀ ਸੋਹਣੀ ਇਹਦੀ ਨੈਕ ਲਾਈਨ ਬਣੀ ਹੋਈ ਹੈ। ਬੜਾ ਹੀ ਸੋਹਣਾ ਜਿਹੜਾ ਇੱਕ ਤੇ ਲਖਨਵੀ ਵਰਕ ਦੇ ਨਾਲ ਸਾਰੇ ਜਿਹੜੇ ਕੁੜਤੀ ਦੇ ਉੱਪਰ ਵਰਕ ਕੀਤਾ ਗਿਆ। ਚਾਰੇ ਚਾਰ ਚੁਫੇਰੇ ਘੇਰੇ ਨੂੰ ਜਿਹੜੀ ਹੈਗੀ ਹੈਗੀ ਐਮਬ੍ਰੋਇਡਰੀ ਕੀਤੀ ਗਈ ਹੈ। ਸੈਕਿੰਡ ਕਨਸੈਪਟ ਹੈਗਾ ਜੀ ਸਾਡਾ ਕਸ਼ਮੀਰੀ ਵਰਕ। ਕਸ਼ਮੀਰੀ ਵਰਕ ਦੇ ਨਾਲ ਇਹ ਵੀ ਕਾਟਨ ਦੇ ਉੱਪਰ ਜਿਹੜਾ ਰੈਡੀ ਹੋਇਆ ਹੋਇਆ। ਪ੍ਰੋਪਰ ਮੋਢੇ ਦੇ ਮੋਢੇ ਤੱਕ ਜਿਹੜੀ ਹੈਗੀ ਹੈਗੀ ਇਹਨੂੰ ਐਮਬ੍ਰੋਇਡਰੀ ਕੀਤੀ ਗਈ ਹੈ। ਚਾਰ ਚੁਫੇਰਾ ਜਿਹੜਾ ਘੇਰਾ ਬਣਿਆ ਹੋਇਆ ਤੇ ਪ੍ਰੋਪਰ ਜਿਹੜੀ ਇਹਦੀ ਨੈਕ ਲਾਈਨ ਬਣੀ ਹੋਈ ਆ। ਕਲਰ ਇਹਦਾ ਬੜਾ ਪਿਆਰਾ ਹੈ ਜੀ। ਇਹਦੀ ਬੈਕ ਦੇ ਉੱਪਰ ਵੀ ਬੜਾ ਸੋਹਣਾ ਵਰਕ ਹੋਇਆ ਹੋਇਆ। ਜਦੋਂ ਵੀਅਰ ਕਰੋਗੇ ਤਾਂ ਬੜਾ ਜਿਹੜਾ ਸੋਹਣਾ ਜਿਹੜੀ ਇਹਦੀ ਲੁੱਕ ਆਊਗੀ। ਇਹਨੂੰ ਤੁਸੀਂ ਸ਼ਰਾਰੇ ਨਾਲ, ਗਰਾਰੇ ਨਾਲ, ਪੈਂਟ ਨਾਲ ਜਿੱਦਾਂ ਵੀ ਪਾ ਸਕਦੇ ਹੋਗੇ। ਥਰਡ ਜਿਹੜਾ ਬੜਾ ਹੀ ਸੋਹਣਾ ਮਹਿੰਦੀ ਕਲਰ ਦੇ ਵਿੱਚ ਰੈਡੀ ਹੋਇਆ ਹੋਇਆ। ਇਹਦੀ ਕਢਾਈ ਦਾ ਜਿਹੜਾ ਪੈਟਰਨ ਹੈ ਡਿਫਰੈਂਟ ਹੈ। ਇਹ ਸਾਰਾ ਜਿਹੜਾ ਹੈਗਾ ਕਸ਼ਮੀਰੀ ਵਰਕ ਨਾਲ ਹੀ ਰੈਡੀ ਹੋਇਆ ਹੋਇਆ। ਇਹ ਵੀ ਬੜਾ ਸੋਹਣਾ ਕਲਰ ਹੈ ਜਿਹੜਾ ਜੀ, ਪ੍ਰੋਪਰ ਮਹਿੰਦੀ ਕਲਰ ਇਹਦਾ ਹੈਗਾ। ਇਹ ਵਾਲਾ ਬਲੈਕ ਦੇ ਉੱਪਰ ਰੈਡੀ ਹੋਇਆ ਹੋਇਆ। ਥੋੜਾ ਘੇਰੇ ਦਾ ਕੰਮ ਜ਼ਿਆਦਾ ਹੋਇਆ ਹੋਇਆ ਤੇ ਨੈਕ ਲਾਈਨ ਵੀ ਇਹਦੀ ਥੋੜੀ ਹੈਵੀ ਬਣੀ ਹੋਈ ਹੈ। ਇਹਦੇ ਵੀ ਬੈਕ ਦੇ ਉੱਪਰ ਫਲਾਵਰ ਬਣਿਆ ਹੋਇਆ ਜੀ। ਇਹ ਵਾਲਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ। ਇਹਦੇ ਵੀ ਜਿਹੜਾ ਹੈਗਾ ਗਾ ਨੈਕ ਦੇ ਉੱਪਰ ਕੰਮ ਹੋਇਆ ਤੇ ਘੇਰੇ ਦੇ ਉੱਪਰ ਕੰਮ ਹੋ ਕੇ ਤੇ ਪਲੱਸ ਇਹ ਤੇ ਇੱਕ ਫਲਾਵਰ ਬਣਿਆ ਹੋਇਆ। ਕਾਫੀ ਹੈਵੀ ਲੁੱਕ ਜਿਹੜੀ ਇਹਦੀ ਆਉਂਦੀ ਹੈ, ਬੜਾ ਸੋਹਣਾ ਲੱਗਦਾ ਇਹ ਵੀ। ਇਹ ਲਾਈਟ ਫਰੋਜ਼ੀ ਕਲਰ ਹੈ ਜੀ। ਇਹਨਾਂ ਨੂੰ ਨਾ ਤੁਸੀਂ ਜਲਦੀ ਜਲਦੀ ਜਿਹੜਾ ਹੈਗਾ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਜਿਹੜੀਆਂ ਆਈਟਮਾਂ ਹੁੰਦੀਆਂ ਨੇ ਸਾਡੇ ਕੋਲ ਘੱਟ ਕੁਆਂਟੀਟੀ ਦੇ ਵਿੱਚ ਹੁੰਦੀਆਂ ਨੇ ਤੇ ਛੇਤੀ ਜਿਹੜੀਆਂ ਹੈਗੀਆਂ ਸੋਲਡ ਆਊਟ ਹੋ ਜਾਂਦੀਆਂ। ਫਿਰ ਕਈ ਭੈਣਾਂ ਦੇ ਜਿਹੜੇ ਹੈਗੇ ਕਿ ਸ਼ਿਕਵੇ ਹੁੰਦੇ ਸਾਡੇ ਨਾਲ ਕਿ ਸਾਨੂੰ ਤੇ ਮਿਲਿਆ ਨਹੀਂ ਹੈਗਾ ਜੀ, ਤੇ ਰੀਸਟਾਕ ਹੋਣ ਨੂੰ ਥੋੜਾ ਟਾਈਮ ਲੱਗ ਜਾਂਦਾ। ਜਿੱਦਾਂ ਆਹ ਵਾਲਾ ਪੈਟਰਨ ਹੈ, ਇਹ ਹੈਗਾ ਗਾ ਜੀ ਆਪਣਾ ਲਖਨਵੀ ਵਰਕ ਦੇ ਨਾਲ ਪ੍ਰਿੰਟ ਜਿਹੜੀ ਇਹਦੀ ਕੁੜਤੀ ਆਊਗੀ ਤੇ ਪਿਓਰ ਕਾਟਨ ਦੇ ਉੱਪਰ ਆਊਗੀ ਜੀ। ਇਹ ਸ਼ਾਰਟ ਟੌਪ ਹੈ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਅਵੇਲੇਬਲ ਹੈ। ਸਾਡੇ ਕੋਲ ਹੋਰ ਵੀ ਜਿਹੜੀ ਬਹੁਤ ਵੈਰਾਈਟੀ ਜਿਹੜੀ ਹੈਗੀ ਹੈ ਰੈਡੀ ਹੋ ਕੇ ਆਈ ਹੈ। ਤੁਸੀਂ ਸਾਨੂੰ ਇੱਥੇ ਮਤਲਬ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਵੀਡੀਓ ਕਾਲ ਕਰਕੇ ਆਪਣੀ ਜਿਹੜੀ ਚੋਇਸ ਦੇ ਅਕੋਰਡਿੰਗ ਚੀਜ਼ਾਂ ਖਰੀਦ ਸਕਦੇ ਹੋ। ਸਾਡਾ ਕੰਟੈਕਟ ਨੰਬਰ ਨੀਚੇ ਮੈਂਸ਼ਨ ਕੀਤਾ ਹੈ। Thank you.